ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਤੁਹਾਡੇ ਨਾਲ ਬਹੁਤ ਇੱਕ ਜ਼ਰੂਰੀ ਗੱਲਬਾਤ ਕਰਨੀ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਉਹ ਬਾਈ ਭਲਾਈਆਣੇ ਤੋਂ ਆਂਡਿਆਂ ਦੀਆਂ ਟਰੇਆਂ ਚੋਰੀ ਕਰਕੇ ਲੈ ਗਿਆ ਸੀਗਾ, ਉਹਦੀ ਬਹੁਤ ਵੀਡੀਓ ਵਾਇਰਲ ਹੋਈ। ਉਹ CCTV ਕੈਮਰੇ ਦੀ ਵੀਡੀਓ ਲਗਭਗ ਪੂਰੇ ਪੰਜਾਬ 'ਚ, ਕੈਨੇਡਾ, ਅਮਰੀਕਾ ਤੱਕ ਵਾਇਰਲ ਹੋਈ। ਉਹ ਵੀਡੀਓ ਲਗਭਗ ਸਭ ਨੇ ਦੇਖੀ। ਚਲੋ ਜੀ, ਜਦੋਂ ਉਸ ਬੰਦੇ ਦੀ ਵੀਡੀਓ ਵਾਇਰਲ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਉਹ ਬੰਦਾ ਆਪਦੀ ਗਲਤੀ ਮੰਨ ਲੈਂਦਾ, ਕੈਮਰੇ ਸਾਹਮਣੇ ਆ ਜਾਂਦਾ। ਆ ਕੇ ਫਾਰਮ ਤੇ ਉਸ ਬੰਦੇ ਨੇ ਉਹ ਆਂਡਿਆਂ ਦੀਆਂ ਛੇ ਟਰੇਆਂ ਦਾ 2100 ਰੁਪਈਆ ਵੀ ਦੇ ਦਿੱਤਾ ਤੇ 500 ਰੁਪਈਆ ਜੁਰਮਾਨੇ ਤੌਰ ਤੇ ਚਲੋ ਉਹਨੇ ਵੱਧ ਵੀ ਦੇ ਦਿੱਤਾ। ਹੁਣ ਜਿਹੜੀ ਗੱਲ ਮੈਂ ਕਰਨ ਲੱਗਿਆ, ਉਹ ਗੌਰ ਨਾਲ ਸੁਣਿਓ। ਗੱਲ ਮੈਂ ਹੁਣ ਇਹ ਕਰਨ ਲੱਗਿਆ ਕਿ ਦੇਖੋ ਭਰਾਓ, ਜਿਹੜਾ ਕੰਮ ਉਸ ਬੰਦੇ ਨੇ ਕੀਤਾ, ਮੰਨ ਲਓ ਉਹਨੇ ਛੇ ਟਰੇਆਂ ਆਂਡੇ ਦੀਆਂ ਗੱਡੀ 'ਚ ਰੱਖ ਕੇ ਗੱਡੀ ਭਜਾ ਲਈ, ਉਸ ਤੋਂ ਬਾਅਦ ਵੀਡੀਓ ਵਾਇਰਲ ਹੋਈ, ਵੀਡੀਓ ਅੱਗ ਤਰ੍ਹਾਂ ਫੈਲੀ, ਤਾਂ ਉਹਦਾ ਬਹੁਤ ਵੱਡਾ ਜਲੂਸ ਨਿਕਲ ਗਿਆ। ਉਹਦੇ ਪਰਿਵਾਰ ਦਾ ਵੀ ਪਿੰਡ 'ਚ ਜਲੂਸ ਨਿਕਲ ਗਿਆ, ਰਿਸ਼ਤੇਦਾਰੀ 'ਚ ਵੀ ਜਲੂਸ ਨਿਕਲ ਗਿਆ। ਉਹ ਵਿਚਾਰਾ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ। ਹੁਣ ਠੀਕ ਆ, ਉਸ ਬੰਦੇ ਨੇ ਗਲਤੀ ਕੀਤੀ, ਉਹਦਾ ਉਹਨੂੰ ਖਮਿਆਜਾ ਭੁਗਤਣਾ ਪੈ ਗਿਆ, ਪਰ ਉਹਨੂੰ ਖਮਿਆਜਾ ਵੀ ਇੰਨਾ ਕੁ ਵੱਡਾ ਭੁਗਤਣਾ ਪਿਆ ਕਿ ਮਰਦੇ ਦਮ ਤੱਕ ਉਹ ਬੰਦਾ ਪਛਤਾਵਾ ਕਰੂਗਾ ਕਿ ਮੇਰੇ ਤੋਂ ਕਿੰਨੀ ਵੱਡੀ ਗਲਤੀ ਹੋਈ ਹੈ। ਪਰ ਹੁਣ ਵੀ ਜਿਹੜੇ ਬੰਦੇ ਉਹ ਬੰਦੇ ਦੀ CCTV ਕੈਮਰੇ ਵਾਲੀ ਵੀਡੀਓ ਵਾਇਰਲ ਕਰ ਰਹੇ ਆ ਜਾਂ ਉਹਨੂੰ ਵਾਰ-ਵਾਰ ਟਰੋਲ ਕਰ ਰਹੇ ਆ, ਉਹ ਭਰਾਵੋ ਹੁਣ ਹਟ ਜਾਓ, ਠੀਕ ਆ? ਜੋ ਉਹਨੇ ਕੀਤਾ ਉਹਦਾ ਖਮਿਆਜਾ ਉਹਨੇ ਭੁਗਤ ਲਿਆ, ਠੀਕ ਆ? ਉਸ ਪਰਿਵਾਰ ਦੇ ਦਿਲ ਤੇ ਕੀ ਬੀਤ ਰਹੀ ਆ, ਉਹ ਸਿਰਫ ਉਹੀ ਪਰਿਵਾਰ ਜਾਣਦਾ, ਜਾਂ ਉਹ ਜਿਹੜੇ ਬੰਦੇ ਨੇ ਗਲਤੀ ਕੀਤੀ ਆ ਉਹਦੇ ਦਿਲ ਤੇ ਕੀ ਬੀਤ ਰਹੀ ਆ, ਜਾਂ ਉਹ ਬੰਦਾ ਜਾਣਦਾ ਜਾਂ ਉਹਦਾ ਪਰਿਵਾਰ ਜਾਣਦਾ ਕਿ ਅੱਜ ਵੀ ਉਹਨਾਂ ਤੇ ਕੀ ਬੀਤ ਰਹੀ ਹੋਊਗੀ, ਕਿਉਂਕਿ ਬਹੁਤ ਵੱਡਾ ਕਲੰਕ ਲਵਾ ਲਿਆ ਉਹਨੇ। ਤਾਂ ਮੈਂ ਇੱਕ ਗੱਲ ਕਹਿਣਾ ਕਿ ਸਾਰੇ ਜਿੰਨੇ ਵੀ ਮੇਰੇ ਭਰਾ ਚੈਨਲ ਚਲਾਉਂਦੇ ਆ, ਮੈਂ ਸਾਰਿਆਂ ਅੱਗੇ ਇਹੀ ਬੇਨਤੀ ਕਰਦਾ ਕਿ ਭਰਾਵੋ, ਹੁਣ ਉਹ ਵਿਚਾਰੇ ਦੀ ਵੀਡੀਓ ਵਾਇਰਲ ਨਾ ਕਰੋ, ਉਹਨੂੰ ਟਰੋਲ ਨਾ ਕਰੋ, ਉਹਦੇ ਤੇ ਵੀਡੀਓ ਬਣਾ ਬਣਾ ਕੇ ਨਾ ਪਾਵੋ, ਕਿਉਂਕਿ ਜਿੰਨਾ ਕੁ ਵਿਚਾਰੇ ਦਾ ਜਲੂਸ ਨਿਕਲ ਚੁੱਕਿਆ, ਬੰਦਾ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਜਾ ਚੁੱਕਿਆ ਹੋਊਗਾ, ਠੀਕ ਆ? ਉਹਦੇ ਵੀ ਬਾਲ ਬੱਚੇ ਹੋਣਗੇ, ਉਹਦੀ ਵੀ ਧੀ ਹੋਊਗੀ, ਉਹਦਾ ਵੀ ਪੁੱਤ ਹੋਊਗਾ। ਰੱਬ ਨਾ ਕਰੇ ਉਹ ਬੰਦਾ ਇੰਨਾ ਕੁ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲਾ ਜਾਵੇ ਕਿ ਕੱਲ ਨੂੰ ਉਹ ਬੰਦਾ ਸੁਸਾਈਡ ਕਰ ਲੇ, ਤਾਂ ਫਿਰ ਬਈ ਦੱਸੋ ਉਹਦਾ ਜੁਰਮਾਨਾ ਕੌਣ ਭਰੂਗਾ? ਉਹਦੇ ਨਿੱਕੇ ਨਿੱਕੇ ਜਵਾਕ ਹੋਣਗੇ, ਜਵਾਕ ਉਹਦੇ ਰੁੱਲ ਜਾਣਗੇ ਯਾਰ। ਗਲਤੀ ਸਿਰਫ ਉਸ ਬੰਦੇ ਨੇ ਕੀਤੀ ਹੈ, ਪਰ ਉਹਦਾ ਖਮਿਆਜਾ ਸਾਰੇ ਪਰਿਵਾਰ ਨੂੰ ਭੁਗਤਣਾ ਪੈ ਰਿਹਾ। ਪਰ ਜਿਹੜੇ ਉਹਦੇ ਛੋਟੇ ਬੱਚੇ ਹੋਣਗੇ ਜਾਂ ਧੀ ਹੋਊਗੀ ਜਾਂ ਪੁੱਤ ਹੋਊਗਾ, ਬਈ ਉਹਨਾਂ ਦਾ ਕੀ ਕਸੂਰ ਆ? ਕਿਉਂ ਉਹਨਾਂ ਦਾ ਪਿਓ ਤੁਸੀਂ ਖੋਹਣ ਨੂੰ ਫਿਰਦੇ ਹੋ? ਕਿਉਂ ਬਗਾਨੇ ਪੁੱਤ ਨੂੰ ਹੁਣ ਤੁਸੀਂ ਮਰਨ ਲਈ ਮਜਬੂਰ ਕਰ ਰਹੇ ਹੋ? ਤੁਸੀਂ ਇਹ ਸੋਚੋ ਕਿ ਉਸ ਬੰਦੇ ਦੇ ਮੱਥੇ ਤੇ ਕਿੰਨਾ ਵੱਡਾ ਕਲੰਕ ਲੱਗਾ ਹੋਇਆ। ਪਿੰਡ ਦੇ ਵਿੱਚ ਵੀ ਉਹਨਾਂ ਦੀ ਅੱਲ ਪੈ ਜਾਣੀ ਆ ਵਿਚਾਰਿਆਂ ਦੀ। ਇਸ ਕਰਕੇ ਜੋ ਹੋ ਗਿਆ ਉਹ ਤੇ ਹੁਣ ਮਿੱਟੀ ਪਾ ਦਿਓ। ਜੋ ਉਹਨੇ ਕੀਤਾ ਉਹਦਾ ਉਹਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪਿਆ ਉਸ ਬੰਦੇ ਨੂੰ, ਤੇ ਉਹ ਵਿੱਚੋਂ ਵਿੱਚ ਪਛਤਾਉਂਦਾ ਵੀ ਬਹੁਤ ਹੋਊਗਾ ਕਿ ਮੈਂ ਕਿੰਨੀ ਵੱਡੀ ਇਹ ਗਲਤੀ ਕਰ ਲਈ, ਵੀ ਮੈਂ ਕਿੰਨਾ ਵੱਡਾ ਜਲੂਸ ਕਢਾ ਲਿਆ। ਇੱਥੋਂ ਤੱਕ ਕਿ ਉਹਦੇ ਬੱਚੇ ਸਕੂਲ 'ਚ ਜਾਂਦੇ ਹੋਣਗੇ ਤੇ ਉਹਨਾਂ ਨੂੰ ਵੀ ਉਹ ਮਿਹਣੇ ਸੁਣਨ ਨੂੰ ਮਿਲਣਗੇ ਵਿਚਾਰਿਆਂ ਨੂੰ। ਪਿੰਡ 'ਚੋਂ ਬੰਦਾ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ ਹੋਣਾ, ਕਿਤੇ ਉਹ ਰਿਸ਼ਤੇਦਾਰੀ 'ਚ ਬਹਿ ਕੇ ਗੱਲ ਕਰਨ ਜੋਗਾ ਨਹੀਂ ਰਿਹਾ ਹੈਗਾ।
ਇਸ ਕਰਕੇ ਜੋ ਉਹਦੇ ਨਾਲ ਹੋ ਗਿਆ, ਉਹ ਬਹੁਤ ਵੱਡਾ ਹੋ ਗਿਆ, ਬਹੁਤ ਵੱਡੀ ਬਦਨਾਮੀ ਹੋ ਗਈ ਉਹਦੀ ਵਿਚਾਰੇ ਦੀ। ਪਰ ਹੁਣ ਸੋਸ਼ਲ ਮੀਡੀਆ ਤੇ ਉਹਦਾ ਇੰਨਾ ਜਲੂਸ ਨਾ ਕੱਢੋ ਕਿ ਉਹ ਬੰਦਾ ਡਿਪਰੈਸ਼ਨ 'ਚ ਜਾ ਕੇ ਆਪਣੇ ਆਪ ਨੂੰ ਖਤਮ ਕਰ ਲੇ। ਛੋਟੇ ਛੋਟੇ ਜਵਾਕਾਂ ਦਾ ਪਿਓ ਨਾ ਖੋਇਓ, ਨਾ ਕਿਸੇ ਮਾਂ ਦੇ ਪੁੱਤ ਨੂੰ ਮਰਨ ਲਈ ਮਜਬੂਰ ਕਰੋ, ਠੀਕ ਆ? ਇਸ ਕਰਕੇ ਇਸ ਗੱਲ ਤੇ ਮਿੱਟੀ ਪਾ ਦਿਓ, ਕੋਈ ਉਹਦੀ ਵੀਡੀਓ ਨਾ ਪਾਓ, ਕੋਈ ਬੰਦਾ ਉਹਦੀ ਵੀਡੀਓ ਸ਼ੇਅਰ ਨਾ ਕਰਿਓ। ਜੋ ਉਹਨੇ ਗਲਤੀ ਕੀਤੀ, ਉਹਨੇ ਖਮਿਆਜਾ ਭੁਗਤ ਲਿਆ। ਬਸ ਮੇਰੀ ਇੰਨੀ ਕੁ ਬੇਨਤੀ ਹੈ। ਧੰਨਵਾਦ।